ਆਪਣੇ ਵਿੱਚੋਂ ਕਈ ਸਵੇਰ ਦੀ ਰੋਟੀ ਬਚੀ ਹੋਵੇ ਤਾਂ ਸ਼ਾਮ ਨੂੰ ਖਾ ਲੈਂਦੇ ਨੇ, ਸ਼ਾਮ ਦੀ ਬਚੀ ਹੋਵੇ ਤਾਂ ਸਵੇਰੇ ਖਾ ਲੈਂਦੇ ਨੇ, ਪਰ ਬਹੁਤ ਘੱਟ ਲੋਕ ਐਵੇਂ ਕਰਦੇ ਨੇ। ਜ਼ਿਆਦਾਤਰ ਲੋਕ ਬਹੀ ਰੋਟੀ ਕਿਸੇ ਜਨੌਰ ਜਾਂ ਕੋਈ ਮੰਗਣ ਆਵੇ ਤਾਂ ਉਹਨੂੰ ਦੇ ਦਿੰਦੇ ਨੇ। ਜੋ ਸਵੇਰ ਦੀ ਬਹੀ ਰੋਟੀ ਨੂੰ ਵਗਾਉਂਦੇ ਨਹੀਂ ਬਲਕਿ ਖਾ ਲੈਂਦੇ ਨੇ, ਉਹਨਾਂ ਨੂੰ ਕਈ ਫਾਇਦੇ ਫਾਇਦੇ ਨੇ। ਉਹ ਫਾਇਦੇ ਤੁਹਾਨੂੰ ਹੈਰਾਨ ਕਰ ਦੇਣਗੇ। ਅੱਜ ਆਪਾਂ ਇਹਨਾਂ ਬਾਰੇ ਗੱਲ ਕਰਨ ਲੱਗੇ ਹਾਂ ਤੇ ਜੋ ਬੇਹੀ ਰੋਟੀ ਨਹੀਂ ਖਾਂਦੇ ਉਹ ਵੀ ਇਸ ਚੀਜ਼ ਨੂੰ ਤਵੱਜੋ ਦੇਣ ਲੱਗ ਜਾਣਗੇ। ਇਸ ਪਿੱਛੇ ਇੱਕ ਪੁਰਾਣੀ ਗੱਲ ਵੀ ਮਸ਼ਹੂਰ ਹੈ ਕਿ ਇੱਕ ਸੰਤ ਨਾ ਘੁੰਮਦੇ ਘੁੰਮਦੇ ਇੱਕ ਘਰ ਆਏ। ਘਰ ਵਿੱਚ ਬੜੀ ਜ਼ਿਆਦਾ ਗੁਰਬਤ ਤੇ ਦਲਿੱਦਰ ਨੇ ਪੈਰ ਪਸਾਰੇ ਸੀ। ਸੰਤ ਜੀ ਪੁੱਛਦੇ ਆ, ਘਰ ਕੁਝ ਖਾਣ ਨੂੰ ਹੈ? ਤਾਂ ਬੀਬੀ ਨੇ ਕਿਹਾ, ਹੁਣ ਤਾਂ ਆਟਾ ਨਹੀਂ, ਪਰ ਹਾਂ ਦੋ ਬਹੀਆਂ ਰੋਟੀਆਂ ਜ਼ਰੂਰ ਨੇ ਤੇ ਨਾਲ ਸਿਰਕਾ ਪਿਆ ਏ। ਤਾਂ ਸੰਤ ਜੀ ਨੇ ਕਿਹਾ, ਉਹੀ ਲੈ ਆਓ, ਤੇ ਨਾਲ ਕਿਹਾ, ਉਹਦੇ ਘਰ ਜੀ ਕਦੇ ਬਿਮਾਰ ਨਹੀਂ ਹੋਣਗੇ ਤੇ ਨਾ ਹੀ ਗਰੀਬੀ ਆਏਗੀ ਜਿਸ ਘਰ ਬਹੀ ਰੋਟੀ ਤੇ ਸਿਰਕਾ ਹੋਵੇਗਾ। ਉਹ ਸੰਤ ਜੀ ਨੇ ਸਿਰਕਾ ਤੇ ਬਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਘਰ ਘਰ ਵੱਲ ਮਾਰੀਏ ਨਾ, ਤਾਂ ਆਪਾਂ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚੋਂ ਰੋਟੀ ਨੂੰ ਅਜਾਇਆ ਹੀ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਉਹਨੂੰ ਖਾਣ ਖਾਣਾ ਨਾ ਕਿਸੇ ਨੂੰ ਪਸੰਦ ਨਹੀਂ ਹੈਗਾ, ਤੇ ਬਚਾ ਕੇ ਇਹ ਰੋਟੀ ਤਾਂ ਰੱਖ ਹੀ ਲਈ ਰੱਖ ਲਈ ਜਾਂਦੀ ਹੈ ਕਿ ਜਦੋਂ ਕੋਈ ਆਵੇ ਤਾਂ ਇਹ ਰੋਟੀ ਉਸ ਗਰੀਬ ਨੂੰ ਦੇ ਦਿੱਤੀ ਜਾਵੇ। ਪਰ ਕੁਝ ਲੋਕ ਤਾਂ ਇਹਦਾ ਵੀ ਖਿਆਲ ਨਹੀਂ ਰੱਖਦੇ, ਇਹਨੂੰ ਵਗਾ ਦਿੰਦੇ ਆ, ਡਸਟਬਿਨ 'ਚ ਪਾ ਦਿੰਦੇ ਆ, ਜੋ ਕਿ ਰਿਜ਼ਕ ਦੀ ਬੇਕਦਰੀ ਹੈ। ਜੇ ਰੋਟੀ ਬਚਦੀ ਹੈ ਤਾਂ ਉਹਨੂੰ ਦੂਜੇ ਸਮੇਂ ਵਿੱਚ ਵਰਤ ਲਿਆ ਜਾਵੇ ਤਾਂ ਉਸ ਵਿੱਚ ਕੋਈ ਹਰਜ ਵਾਲੀ ਗੱਲ ਨਹੀਂ ਹੈਗੀ। ਸਗੋਂ ਬਹੀ ਰੋਟੀ ਖਾਣ ਦੇ ਕੋਈ ਨੁਕਸਾਨ ਨਹੀਂ, ਸਗੋਂ ਢੇਰ ਸਾਰੇ ਫਾਇਦੇ ਨੇ ਤੇ ਫਾਇਦੇ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਹੁਣ ਤੇ ਬਹੀ ਰੋਟੀ ਖਾਣ ਨੂੰ ਹਮੇਸ਼ਾ ਤਿਆਰ ਰਹੋਗੇ। ਇਹਦੇ ਬਾਰੇ ਇੱਕ ਗੱਲ ਬੜੀ ਜ਼ਿਆਦਾ ਮਸ਼ਹੂਰ ਹੈ ਕਿ ਬਹੀ ਰੋਟੀ ਸਿਹਤ ਨੂੰ ਠੀਕ ਕਰਦੀ ਹੈ। ਰਾਤ ਦੀ ਬਚੀ ਰੋਟੀ ਸਵੇਰ ਦੇ ਸਮੇਂ ਜਿਹੜਾ ਖਾ ਲਈ ਜਾਵੇ ਨਾ, ਤਾਂ ਸੰਜੀਵਨੀ ਬੂਟੀ ਵਾਂਗ ਸਰੀਰ ਨੂੰ ਲੱਗੇਗੀ। ਇਹ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੈਗੀ। ਇਸ ਦੇ ਇੰਨੇ ਫਾਇਦੇ ਨੇ ਜਿਸ ਤੋਂ ਆਪਾਂ ਲੋਕ ਅਜੇ ਵੀ ਅਣਜਾਣ, ਜਿਸ ਦੀ ਅਣਗਹਿਲੀ ਕਾਰਨ ਬਹੀ ਰੋਟੀ ਆਪਣੇ ਘਰਾਂ ਵਿੱਚ ਨਿਰਾਦਰ ਹੁੰਦਾ ਪਿਆ। ਰਾਤ ਦੀ ਬਚੀ ਹੋਈ ਰੋਟੀ ਨੂੰ ਸਵੇਰੇ ਖਾਣ ਦੇ ਕੁਝ ਫਾਇਦੇ ਬਾਰੇ ਦੱਸ ਦਿੰਦੇ ਹਾਂ। ਬਹੀ ਰੋਟੀ ਨੂੰ ਸਵੇਰੇ ਦੁੱਧ ਨਾਲ ਖਾਣ ਤੇ ਕਬਜ਼ ਤੋਂ ਰਾਹਤ ਮਿਲਦੀ ਹੈ। ਜੇਕਰ ਬੀਪੀ ਦੀ ਦਿੱਕਤ ਹੈ ਤਾਂ ਬਹੀ ਰੋਟੀ ਤੁਹਾਡੇ ਲਈ ਕਾਰਾਗਰ ਸਾਬਤ ਹੋ ਸਕਦੀ ਹੈ। ਬੇਹੀ ਰੋਟੀ ਨਾਲ ਢਿੱਡ ਦਾ ਮੈਟਾਬੋਲਿਜ਼ਮ ਵੱਧਦਾ, ਜਿਸ ਨਾਲ ਸਰੀਰ ਦੀ ਚਰਬੀ ਘੱਟ ਤੇ ਆਪਣਾ ਮੋਟਾਪਾ ਬੜੀ ਜਲਦੀ ਨਾਲ ਘੱਟ ਹੋ ਜਾਂਦਾ ਹੈ। ਬੇਹੀ ਰੋਟੀ ਨੂੰ ਠੰਡੇ ਦੁੱਧ ਨਾਲ ਖਾਣ ਤੇ ਕਬਜ਼, ਗੈਸ, ਬਦਹਜ਼ਮੀ, ਛਾਤੀ ਵਿੱਚ ਜਲਣ ਵਰਗੀਆਂ ਕਈ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ।
ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਹੈ, ਉਹ ਇਸ ਨਾਲ ਠੀਕ ਹੋ ਜਾਵੇਗੀ। ਰੋਟੀ ਨੂੰ ਪੰਜ ਮਿੰਟ ਲਈ ਦੁੱਧ ਵਿੱਚ ਡੋਬ ਕੇ ਰੱਖੋ, ਇਸ ਤੋਂ ਬਾਅਦ ਹੀ ਇਹਨੂੰ ਤੁਸੀਂ ਖਾਓ। ਬੀਪੀ ਤੇ ਸ਼ੂਗਰ ਨੂੰ ਕੁਝ ਹੀ ਦਿਨਾਂ ਵਿੱਚ ਇਹ ਠੀਕ ਕਰ ਦੇਵੇਗੀ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਰੋਟੀ ਬੇਹੀ ਹੋ ਜਾਂਦੀ ਹੈ ਤਾਂ ਉਸ ਵਿੱਚ ਕੁਝ ਚੰਗੇ ਬੈਕਟੀਰੀਆ ਆ ਜਾਂਦੇ ਨੇ, ਜੋ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਨੇ। ਇਸ ਲਈ ਬਹੀ ਰੋਟੀ ਨੂੰ ਵਗਾਉਣਾ ਨਹੀਂ ਚਾਹੀਦਾ। ਇਸ ਨਾਲ ਰਿਜ਼ਕ ਦਾ ਘਰ ਆਉਣਾ ਬੰਦ ਹੋ ਜਾਂਦਾ ਹੈ। ਜੋ ਰਿਜ਼ਕ ਦਾ ਆਦਰ ਸਤਿਕਾਰ ਨਹੀਂ ਕਰਦਾ, ਫਿਰ ਰਿਜ਼ਕ ਉਹਦਾ ਆਦਰ ਸਤਿਕਾਰ ਨਹੀਂ ਕਰਦਾ। ਦਲਿੱਦਰ ਘਰ ਵੱਧਦਾ। ਇਹ ਜਿਸ ਘਰ ਵਿੱਚ ਰਿਜ਼ਕ ਦੀ ਜਿਹੜੀ ਇੱਜ਼ਤ ਨਹੀਂ ਹੁੰਦੀ ਨਾ, ਫਿਰ ਉਹ ਗੁਰਬਤ ਵੱਲ ਚਲਾ ਜਾਂਦਾ। ਆਪਣੇ ਸਾਹਮਣੇ ਛੱਤੀ ਪਦਾਰਥ ਪਏ ਹੋਣ ਤਾਂ ਵੀ ਆਪਾਂ ਨੂੰ ਪਰਮਾਤਮਾ ਦਾ ਸ਼ੁਕਰਾਨਾ ਆਪਾਂ ਅੱਜ ਕੱਲ੍ਹ ਨਹੀਂ ਕਰਦੇ। ਜੋ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਉੱਥੇ ਹਮੇਸ਼ਾ ਬਰਕਤ ਵਾਸ ਕਰਦੀ ਹੈ। ਬੀਬੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਪਦਾਰਥਾਂ ਦੀ ਕਦਰ ਕਰੋ, ਕਿਉਂਕਿ ਬੀਬੀਆਂ ਹੀ ਰਸੋਈ ਦੀਆਂ ਜਿਹੜੀਆਂ ਰਾਣੀਆਂ ਹੁੰਦੀਆਂ ਨੇ। ਜੇ ਉਹ ਕਦਰ ਕਰਨਗੀਆਂ ਤਾਂ ਆਪੇ ਹੀ ਫਿਰ ਤੁਹਾਡੇ ਘਰ ਬਰਕਤ ਵੀ ਆਏਗੀ। ਰੋਟੀ ਨੂੰ ਨਾ ਕੂੜੇ 'ਚ ਸੱਟੋ, ਨਾ ਪੈਰ ਹੇਠਾਂ ਰੱਖੋ, ਐਵੇਂ ਦਾ ਕੋਈ ਅਪਮਾਨ ਨਾ ਕਰੋ। ਪਰਮਾਤਮਾ ਅੱਗੇ ਬੇਨਤੀ ਹੈ ਕਿ ਆਪਾਂ ਨੂੰ ਜੋ ਚੀਜ਼ਾਂ ਦੀ ਵੀ ਚੀਜ਼ਾਂ ਦੀ ਤੇ ਰੋਟੀ ਦੀ ਕੀਮਤ ਸਮਝਾਉਣ ਤੇ ਆਪਣੇ ਉੱਤੇ ਹਮੇਸ਼ਾ ਮਿਹਰ ਵਰਗਾ ਹੱਥ ਬਣਾਈ ਰੱਖਣ। ਬੀਬੀਆਂ ਭੈਣਾਂ ਕਈ ਵਾਰ ਕੀ ਕਰਦੀਆਂ ਨੇ ਵੀ ਰਾਤ ਨੂੰ ਨਾ ਉਹਨਾਂ ਜਿਵੇਂ ਕੋਈ ਰੋਟੀ ਭਾਂਡਾ ਕੁਝ ਵੀ ਆਪਣੇ ਵੱਧ ਜਾਂਦਾ ਤੇ ਉਹ ਕੀ ਕਰਦੀਆਂ ਨੇ ਵੀ ਐਵੇਂ ਰੱਖ ਦਿੱਤਾ ਵੀ ਇਹ ਆਪਾਂ ਸਵੇਰੇ ਡਸਟਬਿਨ 'ਚ ਪਾ ਦਾਂਗੇ ਜਾਂ ਕਿਸੇ ਚੀਜ਼ 'ਚ ਸੱਟ ਦਾਂਗੇ, ਪਰ ਐਵੇਂ ਨਾ ਕਰਿਆ ਕਰੋ। ਜਾਂ ਕੀ ਕਰਦੇ ਨੇ ਵੀ ਫਲਾਣੇ ਦੇ ਜੂਠੇ ਭਾਂਡੇ ਪਏ ਨੇ ਵੀ ਕੰਮ ਕੀਤਾ ਤੇ ਵਿੱਚ ਹੀ ਰੱਖ ਕੇ ਤੇ ਚਲਿਆ ਜਾਂਦੇ ਨੇ। ਇਹ ਕੰਮ ਕਦੇ ਨਾ ਕਰਿਆ ਕਰੋ। ਬੀਬੀਆਂ ਘਰ ਨੂੰ ਚਾਹੁਣ ਤਾਂ ਸਵਰਗ ਬਣਾ ਸਕਦੀਆਂ ਨੇ, ਖੁਸ਼ਹਾਲ ਬਣਾ ਸਕਦੀਆਂ ਨੇ, ਕਿਉਂਕਿ ਉਹ ਬਿਹਤਰ ਜਾਣਦੀਆਂ ਨੇ ਵੀ ਘਰ ਕਿਵੇਂ ਸੁਚਾਰੂ ਢੰਗ ਦੇ ਨਾਲ ਚੱਲੇਗਾ। ਉਸ ਦੀ ਹਰ ਪਾਸੇ ਫਿਰ ਇੱਜ਼ਤ ਤੇ ਮਾਣ ਸਨਮਾਨ ਵੀ ਵੱਧਦਾ। ਕੰਮ ਆਪਣਾ ਕੀਤਾ ਪਰ ਇੱਜ਼ਤ ਮਾਣ ਸਨਮਾਨ ਸਭ ਨੇ ਦਿੱਤਾ। ਦੂਜਿਆਂ ਨੂੰ ਵੀ ਉਸ ਵਾਂਗ ਫਿਰ ਬਣਨ ਲਈ ਕਿਹਾ ਜਾਂਦਾ ਵੀ ਫਲਾਣੀ ਬੀਬੀ ਇੰਨੀ ਚੰਗੀ ਏ, ਧੀਏ ਨੂੰਹੇ ਤੂੰ ਵੀ ਉਹਦੇ ਵਾਂਗ ਹੋ ਜਾ, ਕਹਿੰਦੀਆਂ ਨੇ ਨਾ। ਤਾਂ ਕੀ ਵੀ ਤੇਰਾ ਘਰ ਵੀ ਸੁਚਾਰੂ ਢੰਗ ਨਾਲ ਚੱਲੇ, ਤੇਰਾ ਘਰ ਵੀ ਸੋਹਣਾ ਬਣੇ। ਹੁਣ ਕੁਝ ਕੰਮ ਨਾ ਕਰਨੇ ਨੇ ਆਪਾਂ, ਅੱਜ ਤੋਂ ਆਪਣੇ ਘਰੋਂ ਕੰਮ ਨਹੀਂ ਕਰਨੇ ਵੀ ਇਹਨਾਂ ਕੰਮਾਂ ਕਰਨ ਦੇ ਨਾਲ ਘਰ 'ਚੋਂ ਬਰਕਤ ਚਲੀ ਜਾਂਦੀ। ਜਾਣਦੇ ਹੋ ਕਿਹੜੇ ਕਿਹੜੇ ਕੰਮ? ਸਭ ਤੋਂ ਪਹਿਲਾਂ ਭਾਂਡੇ।
ਕਈ ਵਾਰ ਕੁਝ ਘਰ ਹੁੰਦੇ ਨੇ ਜੋ ਰਾਤ ਨੂੰ ਭਾਂਡੇ ਰੱਖ ਦਿੰਦੇ ਨੇ ਵੀ ਰੋਟੀ ਪਾਣੀ ਖਾ ਲਿਆ, ਥੱਕੇ ਆਂ ਜੀ, ਰੱਖਤਾ। ਇੱਕ ਬੱਠਲ ਲਿਆ, ਇੱਕ ਦਾਬੜ ਜਾਂ ਫਿਰ ਦਾਬੜਾ ਲਿਆ, ਉਹਦੇ ਵਿੱਚ ਸਾਰੇ ਭਾਂਡੇ ਰੱਖ ਕੇ ਤੇ ਉਹਨੂੰ ਥੱਲੇ ਸਰਕਾ ਦਿੱਤਾ ਵੀ ਸਵੇਰੇ ਧੋ ਲਾਂਗੇ। ਐਵੇਂ ਹੁੰਦਾ ਕਈ ਘਰਾਂ 'ਚ। ਜਾਂ ਫਿਰ ਜਦੋਂ ਜ਼ਰੂਰਤ ਹੋਵੇਗੀ ਉਦੋਂ ਧੋ ਮਾਂਜ ਕੇ ਤੇ ਵਰਤ ਲਾਂਗੇ। ਜਿੰਨੇ ਪਰਛੱਤੀ ਤੇ ਭਾਂਡੇ ਸਨ ਉਹ ਲਾਹ ਲਾਹ ਕੇ ਜੂਠੇ ਕਰ ਲਏ, ਸਾਰੇ ਤਾਰ ਕੇ ਤੇ ਵਰਤ ਲਏ। ਜਿਸ ਦੀ ਲੋੜ ਹੋਈ, ਚਾਹ ਵਾਲੇ ਭਾਂਡੇ ਦੀ ਲੋੜ ਸੀ, ਦੋ ਗਲਾਸ ਲੋੜ ਸੀ, ਉਹ ਮਾਂਜ ਲਏ, ਬਾਕੀ ਜੂਠ ਪੈ ਪਈ ਰਹਿਣ ਦਿੱਤੀ। ਇਹ ਆਲਸ ਦੇ ਨਾਲ ਗੁਰਬਤ ਦਾ ਕਾਰਨ ਬਣਦੀਆਂ ਨੇ। ਇਹ ਸਭ ਤੋਂ ਵੱਡਾ ਆਪਣੀ ਜ਼ਿੰਦਗੀ 'ਚ ਗਰੀਬੀ, ਦਲਿੱਦਰ ਤੇ ਰੋਗਾਂ ਦਾ ਕਾਰਨ ਹੈ। ਇਹ ਤਾਂ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦਾ। ਆਪਾਂ ਜਦੋਂ ਕਿਤੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਹਾਂ, ਉੱਥੇ ਵੀ ਆਪਣੇ ਭਾਂਡੇ ਆਪ ਧੋਵੋ, ਉਹ ਸੇਵਾ ਆਪ ਲਵੋ, ਆਪਣੀ ਜੂਠ ਕਿਸੇ ਤੋਂ ਨਾ ਧਵਾਓ, ਨਾ ਪਾਪ ਇਕੱਠੇ ਕਰੋ। ਆਪਾਂ ਦੇਖਦੇ ਹਾਂ ਗੁਰੂ ਘਰਾਂ 'ਚ ਲੋਕ ਕਿੰਨੇ ਸੇਵਾ ਕਰਦੇ ਹੁੰਦੇ ਨੇ, ਉਹ ਜੂਠ ਧੋ ਧੋ ਕੇ ਆਪਣੇ ਪਾਪ ਉਤਾਰ ਰਹੇ ਹੁੰਦੇ ਨੇ ਤੇ ਆਪਣੇ ਭਾਂਡੇ ਤਾਂ ਆਪਾਂ ਉੱਥੇ ਧੋ ਹੀ ਸਕਦੇ ਹਾਂ। ਸਗੋਂ ਆਪਾਂ ਨੂੰ ਤਾਂ ਹੋਰਾਂ ਲੋਕ ਜਿਹੜੇ ਪਏ ਨੇ ਉਹ ਭਾਂਡਿਆਂ ਦੀ ਵੀ ਸੇਵਾ ਲੈਣੀ ਚਾਹੀਦੀ। ਦੋ ਥਾਲ ਨਾਲ ਹੋਰ ਮਾਂਜ ਲਵੋ, ਤਾਂ ਕਿਹਾ ਜਾਂਦਾ ਹੈ ਵੀ ਸੇਵਾ ਕਰੋਗੇ ਤੇ ਮੇਵਾ ਮਿਲੇਗਾ। ਜਿਸ ਘਰ ਸਫਾਈ ਹੁੰਦੀ ਹੈ, ਜੂਠ ਨਹੀਂ ਹੁੰਦੀ, ਝੂਠ ਨਹੀਂ ਬੋਲਿਆ ਜਾਂਦਾ, ਐਵੇਂ ਦੇ ਘਰਾਂ 'ਚ ਸਵਰਗ ਵਾਸ ਕਰਦਾ, ਉੱਥੇ ਬਰਕਤ ਆਪ ਵਾਸ ਕਰਦੀ ਹੈ। ਐਵੇਂ ਦੇ ਘਰਾਂ ਵਿੱਚ ਫਿਰ ਸਰੀਰਾਂ ਨੂੰ ਰੋਗ ਨਹੀਂ ਲੱਗਦੇ, ਸੋਚ ਤੇ ਵਿਚਾਰ ਫਿਰ ਮੱਤ ਚੰਗੀ ਹੋ ਜਾਂਦੀ। ਦੂਜੀ ਚੀਜ਼ ਜੋ ਨਹੀਂ ਕਰਨੀ, ਆਪਣਾ ਆਲਸ ਕਰਕੇ ਕਹਿ ਲਓ ਜਾਂ ਸਮੇਂ ਨੂੰ ਬਚਾਉਣ ਦੇ ਲਈ ਕੀ ਕਰਦੇ ਹਾਂ ਵੀ ਦੋ ਤਿੰਨ ਸਮਿਆਂ ਦਾ ਆਟਾ ਇਕੱਠਾ ਗੁੰਨ ਕੇ ਰੱਖ ਲੈਂਦੇ ਹਾਂ, ਫਿਰ ਜਦੋਂ ਖਾਣਾ ਬਣਾਉਣਾ ਹੋਇਆ ਉਦੋਂ ਆਪਾਂ ਉਸ ਦੇ ਨਾਲ ਆਪਾਂ ਰੋਟੀ ਪਕਾ ਲੈਂਦੇ ਹਾਂ। ਇਹ ਆਪਾਂ ਸਿਹਤ, ਆਪਣਾ ਸਮਾਂ ਤੇ ਬਚਾ ਲਿਆ ਪਰ ਸਿਹਤ ਨੂੰ ਰੋਗੀ ਕਰ ਲਿਆ। ਵੱਧ ਬਣਾ ਕੇ ਆਪਾਂ ਕੀ ਕਰਦੇ ਹਾਂ ਵੀ ਆਪਾਂ ਰੋਟੀਆਂ ਜਿਹੜੇ ਐਵੇਂ ਕਰ ਲਿਆ ਵੀ ਆਟਾ ਵੱਧ ਗੁੰਨ ਲਿਆ, ਸਵੇਰੇ ਲੋੜ ਸੀ ਉਦੋਂ ਰੋਟੀ ਬਣਾ ਲਈ, ਦੁਪਹਿਰੇ ਲੋੜ ਸੀ ਉਦੋਂ ਬਣਾ ਲਈ, ਰਾਤ ਨੂੰ ਲੋੜ ਸੀ ਉਦੋਂ ਵੱਧ ਗਿਆ ਤੇ ਅਗਲੇ ਦਿਨ ਵੀ ਉਸੇ ਆਟੇ ਦੀ ਆਪਾਂ ਰੋਟੀ ਬਣਾ ਲੈਂਦੇ ਹਾਂ। ਇਹ ਸਭ ਤੋਂ ਵੱਡਾ ਆਪਣੇ ਘਰ 'ਚ ਰੋਗਾਂ ਦਾ ਕਾਰਨ ਹੈ। ਆਟਾ ਵੱਧ ਗੁੰਨ ਲਓ ਤੇ ਤਿੰਨ ਸਮੇਂ ਚਲਾ ਲਓ, ਜਾਂ ਵੱਧ ਬਣਾ ਲਓ ਤੇ ਆਪੇ ਫਿਰ ਖਾ ਲੈਣਗੇ। ਸਬਜ਼ੀ ਵੱਧ ਬਣਾ ਲਓ, ਫਰਿੱਜ 'ਚ ਰੱਖ ਦਿਓ, ਗਰਮ ਕਰ ਕਰਕੇ ਖਾ ਲਾਂਗੇ। ਆਪਾਂ ਆਪਣੇ ਘਰ ਰੋਗਾਂ ਨੂੰ ਆਪ ਵਾਜਾਂ ਮਾਰਦੇ ਹਾਂ, ਰੋਗ ਨੂੰ ਆਪ ਆਨੇ ਪਿਆ ਵੀ ਆਜਾ ਆਜਾ ਸਾਡੇ ਘਰ ਬਹਿ ਜਾ, ਤੇ ਸਰੀਰ ਨੂੰ ਆਪਾਂ ਠੀਕ ਹੀ ਨਹੀਂ ਹੋਣ ਦੇਣ ਦੇ। ਇਹ ਸਭ ਤੋਂ ਵੱਡਾ ਆਪਣੇ ਘਰ ਦਲਿੱਦਰ ਦਾ ਕਾਰਨ ਹੈ। ਜਿੱਥੇ ਉੱਦਮ ਹੈ ਉੱਥੇ ਨਾ ਰੋਗ ਹੈ ਤੇ ਨਾ ਸੋਗ ਹੈ। ਚੰਗੀ ਸਿਹਤ, ਸੰਸਕਾਰ ਤੇ ਸਲੀਕੇ ਉੱਥੇ ਆਪ ਆ ਕੇ ਵਾਸ ਕਰਦੇ ਨੇ। ਇਹ ਗੱਲਾਂ ਸੁਣਨ 'ਚ ਬੜੀਆਂ ਛੋਟੀਆਂ ਲੱਗਦੀਆਂ ਨੇ, ਪਰ ਅਮਲ ਕਰੋਗੇ ਨਾ, ਇੱਕੀ ਦਿਨ ਹੀ ਕਰ ਲਓ, ਸੁੱਖ ਸੰਪਤੀ ਆਪ ਆ ਜਾਏਗੀ। ਜਦੋਂ ਆਪਾਂ ਆਟਾ ਗੁੰਨ ਕੇ ਫਰਿੱਜ 'ਚ ਰੱਖ ਦਿੰਦੇ ਹਾਂ, ਕਈ ਤਰ੍ਹਾਂ ਦੇ ਬੈਕਟੀਰੀਆ ਪਨਪਦੇ ਨੇ, ਜਦੋਂ ਉਹ ਖਾਂਦੇ ਹਾਂ ਤਾਂ ਰੋਗ ਲੱਗਦੇ ਨੇ। ਇਸ ਕਰਕੇ ਨਾ ਜੂਠੇ ਭਾਂਡੇ ਛੱਡੋ ਤੇ ਨਾ ਹੀ ਦੋ ਟਾਈਮਾਂ ਦਾ ਆਟਾ ਤਿੰਨ ਦਾ ਗੁੰਨ ਕੇ ਰੱਖੋ ਤੇ ਨਾ ਹੀ ਸਬਜ਼ੀ ਨੂੰ ਫਰਿੱਜ 'ਚੋਂ ਕੱਢ ਕੇ ਵਾਰ-ਵਾਰ ਗਰਮ ਕਰੋ। ਓਨਾ ਹੀ ਬਣਾਓ ਜਿੰਨਾ ਕੁ ਖਾਣਾ, ਸਿਹਤ ਵੀ ਠੀਕ ਰਹੇਗੀ ਤੇ ਘਰ ਦੇ ਵਿੱਚ ਜਿਹੜੇ ਦਲਿੱਦਰ ਹੈ ਪਸਰਿਆ ਉਹ ਵੀ ਨਹੀਂ ਹੋਵੇਗਾ।
ਫਿਰ ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਜਾਣਕਾਰੀ ਮਿਲੀ ਹੈ, ਇਹ ਤੁਸੀਂ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ, ਉਹਦੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।